ਜੀ ਮੈਮ, ਲਗਾਤਾਰ weather ਦਾ ਇਫੈਕਟ ਫਰਕ ਪੈ ਰਿਹਾ ਤੇ ਥੋੜ੍ਹੇ ਦਿਨ ਬਰਸਾਤ ਹੋ ਰਹੀ ਹੈ, ਕੀ ਹਾਲਾਤ ਨੇ ਤੇ ਆਉਂਦੇ ਦਿਨਾਂ 'ਚ?
ਜੀ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਇੱਕ WD system develop ਹੋਇਆ ਹੈਗਾ, ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਹੀ ਅਸੀਂ ਉਹਦਾ ਇਫੈਕਟ ਦੇਖ ਰਹੇ ਹਾਂ ਔਰ ਉਹਦੇ ਕਰਕੇ ਹੀ ਆਉਣ ਵਾਲੇ 3-4 ਦਿਨ ਸਾਰੇ ਪੰਜਾਬ ਵਿੱਚ ਹੀ ਕਿਤੇ ਕਿਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਥੰਡਰ ਸਟਾਰਮਸ ਹੋ ਸਕਦੇ ਨੇ।
ਮੈਮ, ਕਿਸ ਤਰ੍ਹਾਂ ਕੋਈ alert ਜਾਰੀ ਕੀਤਾ ਗਿਆ, ਕਿਸ ਤਰ੍ਹਾਂ ਦਾ ਕੋਈ ਵਿਭਾਗ ਵੱਲੋਂ?
ਜੀ, IMD ਵੱਲੋਂ ਯੈਲੋ alert ਜਿਹੜਾ ਉਹ ਜਾਰੀ ਕੀਤਾ ਗਿਆ ਹੈਗਾ, ਸੋ ਸਾਰਿਆਂ ਨੂੰ alert ਰਹਿਣ ਦੀ ਲੋੜ ਹੈਗੀ ਹੈ ਜੀ ਕਿ ਸਾਰੇ ਪੰਜਾਬ 'ਚ ਹੀ ਕਿਤੇ ਕਿਤੇ ਲਾਈਟਨਿੰਗ, ਥੰਡਰ ਸਟਾਰਮਸ ਜਾਂ ਜਿਹੜੀ ਲਾਈਟ ਟੂ ਮੋਡਰੇਟ rain ਹੋ ਸਕਦੀ ਹੈ।
ਇਸ ਤੋਂ ਇਲਾਵਾ ਕਿੰਨੀ ਬਰਸਾਤ ਦੇਖਿਆ ਹੋ ਚੁੱਕੀ ਹੈ ਲੁਧਿਆਣੇ 'ਚ ਤੇ ਐਵਰੇਜ ਨਾਲੋਂ ਕਿੰਨਾ ਕੁ ਮੈਮ ਫਰਕ ਹੈਗਾ?
ਇਸ ਵਾਰੀ ਜੂਨ ਦੇ ਮਹੀਨੇ ਵਿੱਚ ਹੁਣ ਤੱਕ ਲੁਧਿਆਣੇ ਵਿੱਚ 14.6 ਮਿਲੀਮੀਟਰ ਜਿਹੜੀ ਬਾਰਿਸ਼ ਉਹ ਹੋ ਚੁੱਕੀ ਹੈਗੀ ਹੈ ਜੀ, ਔਰ ਜਦੋਂ ਕਿ ਨਾਰਮਲ ਜੂਨ ਦੀ ਜਿਹੜੀ ਬਾਰਿਸ਼ ਹੈ 82.8 ਮਿਲੀਮੀਟਰ ਹੈਗੀ ਹੈ, ਸੋ ਨਾਰਮਲ ਤੋਂ ਹਲੇ ਕਾਫੀ ਨੀਚੇ ਹੈਗੀ ਹੈ।
ਮੈਮ, ਵਿੰਡਸ ਵੀ ਕਾਫੀ ਤੇਜ਼ ਫਲੋ ਕਰ ਰਹੀਆਂ ਤੇ ਕਿੰਨਾ ਕੁ ਫਰਕ ਪਿਆ ਟੈਂਪਰੇਚਰ ਤੇ ਖਾਸ ਕਰਕੇ?
ਟੈਂਪਰੇਚਰ ਦੇ ਵਿੱਚ ਜਿਵੇਂ 13 ਜੂਨ ਦਾ ਮੈਕਸਿਮਮ ਟੈਂਪਰੇਚਰ 40.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ ਸੀਗਾ ਜੀ, ਬਟ ਕੱਲ੍ਹ ਇਹਦੇ 'ਚ ਅਸੀਂ ਗਿਰਾਵਟ ਦੇਖੀ ਹੈਗੀ ਹੈ। ਕੱਲ੍ਹ 38.2 ਡਿਗਰੀ ਸੈਂਟੀਗ੍ਰੇਡ ਜਿਹੜਾ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ, ਬਟ ਇਹ ਨਾਰਮਲ ਹੀ ਹੈਗਾ ਕਿਉਂਕਿ ਨਾਰਮਲ ਕੱਲ੍ਹ ਦਾ 38.3 ਡਿਗਰੀ ਸੈਂਟੀਗ੍ਰੇਡ ਸੀਗਾ, ਸੋ ਨੀਅਰ ਨਾਰਮਲ ਹੀ ਚੱਲ ਰਿਹਾ ਹੈਗਾ ਜੀ ਡੇ ਟਾਈਮ ਟੈਂਪਰੇਚਰ। ਬਟ ਰਾਤ ਦੇ ਟੈਂਪਰੇਚਰ ਵਿੱਚ ਜ਼ਰੂਰ ਅਸੀਂ ਅੱਜ ਜਿਹੜੀ ਗਿਰਾਵਟ ਫੀਲ ਕੀਤੀ ਆ। ਕੱਲ੍ਹ ਸੀਗਾ 27 ਡਿਗਰੀ ਸੈਂਟੀਗ੍ਰੇਡ ਔਰ ਅੱਜ 22.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਨਾਲੋਂ ਵੀ 3 ਡਿਗਰੀ ਸੈਂਟੀਗ੍ਰੇਡ ਨੀਚੇ ਹੈਗਾ।
ਤੁਸੀਂ ਕੀ ਨਾਰਮਲ ਨਾਲੋਂ 3 ਡਿਗਰੀ ਸੈਂਟੀਗ੍ਰੇਡ।
ਜੀ।
ਤੇ ਮੈਮ, ਕੀ ਤੁਸੀਂ ਪ੍ਰੈਡਿਕਸ਼ਨ, ਸਲਾਹ ਦੇਣਾ ਚਾਹੋਗੇ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ?
ਕਿਉਂਕਿ ਹੈਵੀ ਬਾਰਿਸ਼ ਦੀ ਕੋਈ ਪ੍ਰਿਡਿਕਸ਼ਨ ਨਹੀਂ ਹੈਗੀ, light to moderate rain predicted ਹੈਗੀ ਆ, ਸੋ ਜਿਹੜੇ ਨਾਰਮਲ ਫੀਲਡ ਆਪਰੇਸ਼ਨਸ ਨੇ ਉਹ ਕੰਟੀਨਿਊ ਕਰ ਸਕਦੇ ਨੇ।